ਅਹ ਸਾਡੇ ਅਹ ਬੇਗੋਵਾਲ ਥਾਣਾ ਦੇ ਇਲਾਕਾ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਅਹ ਜਿਹੜਾ ਮੋਟਰਸਾਈਕਲ ਅਤੇ ਹੋਰ ਵਹੀਕਲ ਚੋਰੀ ਹੋਣ ਦੀ ਜਿਹੜੀ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਹਦੇ ਵਿੱਚ ਅਹ ਜਦੋਂ ਬਾਬਾ ਪ੍ਰੇਮ ਸਿੰਘ ਜੀ ਦਾ ਅਹ ਮੇਲਾ ਸੀਗਾ, ਉਹਦੇ ਵਿੱਚ ਵੀ ਕੁਝ ਵਹੀਕਲ ਚੋਰੀ ਹੋਏ ਸੀ। ਉਹਦੀਆਂ ਲਗਾਤਾਰ ਸ਼ਿਕਾਇਤਾਂ ਮਿਲਣ ਕਰਕੇ ਤੇ ਸਾਡੇ ਅਹ ਬੇਗੋਵਾਲ ਦੇ ਮੁੱਖ ਅਫਸਰ ਅਹ ਸਬ ਇੰਸਪੈਕਟਰ ਹਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਜਿਹੜਾ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸੋਰਸਿਸ ਦੀ ਵਰਤੋਂ ਕਰਦੇ ਹੋਏ ਜਿਹੜਾ ਇੱਕ ਵਿਅਕਤੀ ਜਿਹਦਾ ਨਾਮ ਗੁਰਸੇਵਕ ਸਿੰਘ ਏਲੀਅਸ ਕਰਨਦੀਪ ਸਿੰਘ ਸਨ of Santokh Singh, ਵਾਸੀ ਭਰਥ, ਥਾਣਾ ਸ਼੍ਰੀ ਅਨੰਦਪੁਰ, ਜ਼ਿਲ੍ਹਾ ਬ- ਗੁਰਦਾਸਪੁਰ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਇੱਕ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਹੋਇਆ, ਜਿਸ ਦੇ ਆਧਾਰ ਦੇ ਉੱਪਰ ਉਸ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਇੱਕੀ ਛੇ ਪੱਚੀ ਜਿਹੜਾ ਚੋਰੀ ਦੀਆਂ ਧਾਰਾਵਾਂ ਦੀ ਅ, ਦਰਜ ਕੀਤਾ ਗਿਆ ਥਾਣਾ ਬੇਗੋਵਾਲ ਤੇ। ਤੇ ਜਦੋਂ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਸ ਨੇ ਜਿਹੜਾ ਵੱਖ-ਵੱਖ ਸਮਿਆਂ ਦੇ ਉੱਪਰ ਤੇ ਅ, ਅਲੱਗ-ਅਲੱਗ ਥਾਵਾਂ ਤੋਂ ਜਿਹੜਾ ਕੁੱਲ ਨੌ ਮੋਟਰਸਾਈਕਲ ਹੋਰ ਜਿਹੜੇ ਚੋਰੀ ਕੀਤੇ ਸੀਗੇ, ਉਹ ਬਰਾਮਦ ਕਰਵਾਏ ਆ। ਇਸ ਤਰ੍ਹਾਂ ਜਿਹੜਾ ਥਾਣਾ ਬੇਗੋਵਾਲ ਦੇ ਏਰੀਆ ਦੇ ਵਿੱਚ, ਬਾਜ਼ਾਰ ਦੇ ਵਿੱਚ ਔਰ ਬਾਬਾ ਪ੍ਰੇਮ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੇਲੇ ਦੌਰਾਨ ਜਿਹੜੇ ਚੋਰੀ ਹੋਏ ਆ, ਉਹ ਮੋਟਰਸਾਈਕਲ ਇਸ ਪਾਸੋਂ ਬਰਾਮਦ ਹੋਏ ਆ। ਇਹ ਜਿਹੜਾ ਇਕੱਲਾ ਹੀ ਆਂਦਾ ਸੀ ਤੇ ਉੱਥੇ ਇਕੱਲਾ ਹੀ ਮੋਟਰਸਾਈਕਲ ਦਾ ਅਹ, ਆਲੇ ਦੁਆਲੇ ਦੇਖ ਕੇ ਰੈਕੀ ਕਰਕੇ ਉਸ ਤੋਂ ਬਾਅਦ ਉਹਨੂੰ ਇਹ ਚਾਬੀ ਵਗੈਰਾ ਲਗਾ ਕੇ ਤੇ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦਾ ਸੀ। ਇਹ ਮੋਟਰਸਾਈਕਲ ਇਹਨੇ ਆਪਣੇ ਕਬਜ਼ਾ ਵਿੱਚ ਰੱਖੇ ਹੋਏ ਸਨ, ਜਿਹੜਾ ਕਿ ਹੁਣ ਵੇਚਣ ਦੀ ਤਾਕ ਦੇ ਵਿੱਚ ਸੀਗਾ, ਜਿਹਨੂੰ ਅਹ, ਥਾਣਾ ਬੇਗੋਵਾਲ ਦੀ ਪੁਲਿਸ ਟੀਮ ਨੇ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਗ੍ਰਿਫਤਾਰ ਕੀਤਾ ਔਰ ਇਸ ਪਾਸੋਂ ਜਿਹੜੇ ਹੈਗੇ ਆ ਮੋਟਰਸਾਈਕਲ ਬਰਾਮਦ ਕੀਤੇ ਆ। ਇਹਦੀ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਇਸ ਤੋਂ ਇਲਾਵਾ ਇਹਨੇ ਹੋਰ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ।
ਸਰ, ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਇਆ ਕਿਸੇ ਥਾਣੇ 'ਤੇ ਜਾਂ ਕਿਸ ਤਰ੍ਹਾਂ?
ਇਹ ਇਹਦੇ ਅਸੀਂ ਜਾਂਚ ਕਰ ਰਹੇ ਹਾਂ ਤੇ ਇਹਦੇ ਜਿਹੜੇ ਪਿਛੋਕੜ ਬਾਰੇ ਆ, ਇਹਦੇ ਅਹ, ਪਿਛਲਾ ਜਿਹੜਾ ਥਾਣਾ ਹੈਗਾ ਸ਼੍ਰੀ ਅਨੰਦਪੁਰ, ਉੱਤੋਂ ਵੀ ਇਹਦੀ ਬਾਰੇ ਕੋਸ਼ਿਸ਼ ਕਰ ਰਹੇ ਹਾਂ।